ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਰਾਗ ਦਾ ਨਾਮ ਹੈ ਜੀ। ਪਹਿਲੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਗੁਰ ਤੇ ਨਿਰਮਲ ਜਾਣੀਐ, ਨਿਰਮਲ ਦੇਹ ਸਰੀਰ।
ਗੁਰੂ ਤੋਂ ਹੀ ਨਿਰਮਲ ਨਾਮ ਦੀ ਪਛਾਣ ਹੁੰਦੀ ਹੈ, ਜਿਹਦੇ ਸਦਕਾ ਸਰੀਰ ਵੀ ਨਿਰਮਲ ਹੋ ਜਾਂਦਾ ਹੈ ਜੀ।
ਨਿਰਮਲ ਸਾਚੋ ਮਨ ਵਸੈ, ਸੋ ਜਾਣੈ ਅਬ ਪੀਰ।
ਫਿਰ ਉਹ ਨਿਰਮਲ ਪ੍ਰਭੂ, ਨਿਰਮਲ ਜਿਹਦਾ ਨਾਮ ਸੱਚਾ ਹੈ, ਉਹ ਮਨ 'ਚ ਵਸ ਪੈਂਦਾ ਹੈ, ਜੋ ਹਿਰਦੇ ਦੀ ਪੀੜ ਨੂੰ ਜਾਣਦਾ ਹੈ ਜੀ।
ਸਹਜੈ ਤੇ ਸੁਖ ਅਗਲੋ, ਨਾ ਲਾਗੈ ਜਮ ਤੀਰ।
ਫਿਰ ਟਿਕਾਵ ਦੇ ਵਿੱਚ ਰਹਿ ਕੇ ਫਿਰ ਬਹੁਤਾ ਸੁੱਖ ਮਿਲਦਾ ਹੈ, ਫਿਰ ਜਮਾਂ ਦਾ ਤੀਰ ਨਹੀਂ ਲੱਗਦਾ ਜੀ।
ਭਾਈ ਰੇ ਮੈਲ ਨਾਹੀ ਨਿਰਮਲ ਜਲ ਨਾਏ।
ਹੇ ਭਾਈ, ਨਿਰਮਲ ਨਾਮ ਦੇ ਵਿੱਚ ਇਸ਼ਨਾਨ ਕਰਕੇ ਮੁੜ ਕੇ ਮਨ ਨੂੰ ਮੈਲ ਨਹੀਂ ਲੱਗਦੀ ਜੀ।
ਨਿਰਮਲ ਸਾਚਾ ਏਕ ਤੂੰ, ਹੋਰ ਮੈਲ ਭਰੀ ਸਭ ਜਾਏ।
ਇੱਕੋ ਪ੍ਰਭੂ ਦਾ ਨਾਮ ਨਿਰਮਲ ਹੈ, ਜੇ ਹੋਰ ਬਾਕੀ ਸੰਸਾਰ ਮੈਲਾ ਹੈ ਜੀ।
ਰਹਾਉ।
ਇਹ ਰਹਾਉ ਦਾ ਬੰਦ ਸੀ ਜੀ।
ਹਰ ਕਾ ਮੰਦਰ ਸੋਹਣਾ, ਕੀਆ ਕਰਣੈ ਹਾਰ।
ਜਿਹੜਾ ਹਰੀ ਦਾ ਮੰਦਰ ਹੈ ਉਹ ਬੜਾ ਸੋਹਣਾ ਹੈ, ਜੋ ਕਰਤਾਰ ਨੇ ਆਪ ਬਣਾਇਆ ਹੈ ਜੀ।
ਰਵ ਦੀਪ ਅਨੂਪ ਜੋ, ਤ੍ਰਿਭਵਨ ਜੋਤ ਅਪਾਰ।
ਉਹਦੇ 'ਚ ਜਿਹੜੇ ਤਿੰਨਾਂ ਭਵਨਾਂ 'ਚ ਜੋਤ ਅਪਾਰ ਹੈ, ਉਹ ਹਿਰਦੇ 'ਚ ਵਸ ਪੈਂਦੀ ਹੈ, ਜਿਹਦੇ ਬਰਾਬਰੇ ਕੋਈ ਸੂਰਜ, ਚੰਦਰਮਾ, ਹੋਰ ਦੀਪ, ਹੋਰ ਜਿੰਨੇ ਤਾਰੇ ਨੇ ਬਰਾਬਰੀ ਨਹੀਂ ਕਰ ਸਕਦੇ ਜੀ।
ਹਾੜ ਪਟਣ ਗੜ ਕੋਠੜੀ, ਸਚ ਸੌਦਾ ਵਾਪਾਰ।
ਫਿਰ ਐਸਾ ਹਿਰਦਾ ਰੂਪ ਜਿਹੜਾ ਮੰਦਰ ਹੈ ਉਹ ਸੋਹਣਾ ਹੈ, ਉਹਦੇ 'ਚ ਹੀ ਪ੍ਰਭੂ ਦੇ ਨਾਮ ਦਾ ਵਪਾਰ ਹੁੰਦਾ ਹੈ ਜੀ।
ਗਿਆਨ ਅੰਜਨ ਪੈ ਭੰਜਨਾ, ਦੇਖ ਨਿਰੰਜਣ ਭਾਏ।
ਹੇ ਭਾਈ, ਪ੍ਰਭੂ ਦਾ ਗਿਆਨ ਕੀ ਹੈ? ਉਹ ਭੈ ਭੰਜਨਾ, ਉਹ ਅੰਦਰ ਦੇ ਜਿਹੜਾ ਭੈ ਹੈ ਉਹਨੂੰ ਮੁਕਾਉਂਦਾ ਹੈ। ਤੂੰ ਪ੍ਰਭੂ ਦੇ ਨਾਮ 'ਚ ਜੁੜ ਕੇ ਵੇਖ।
ਗੁਪਤ ਪ੍ਰਗਟ ਸਭ ਜਾਣੀਐ, ਜੇ ਮਨ ਰਾਖੈ ਠਾਏ।
ਹੇ ਭਾਈ, ਜੇ ਤੂੰ ਆਪਣੇ ਮਨ ਨੂੰ ਟਿਕਾਉ 'ਚ ਰੱਖੇਗਾ, ਪ੍ਰਭੂ ਦਾ ਨਾਮ ਪ੍ਰਗਟ ਹੋਵੇਗਾ ਜੀ।
ਐਸਾ ਸਤਿਗੁਰ ਜੀ ਮਿਲੈ, ਤਾਂ ਸਹਜੇ ਲਏ ਮਿਲਾਏ।
ਐਸਾ ਸਤਿਗੁਰੂ ਜੇ ਮਿਲ ਪਵੇ ਤੇ ਫਿਰ ਸਹਿਜੇ ਹੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ।
ਕਸ ਕਸਵੱਟੀ ਲਾਈਐ, ਪਰਖੇ ਹਿਤ ਚਿਤ ਲਾਏ।
ਪ੍ਰਭੂ ਫਿਰ ਆਪ ਕਸ ਕਸਵੱਟੀ, ਭਾਵ ਕਿ ਕਸਵੱਟੀ ਲਾ ਕੇ ਪਰਖਦਾ ਹੈ ਵੀ ਕਿਹਦਾ ਚਿੱਤ ਜੁੜਿਆ, ਕਿਹਦਾ ਨਹੀਂ ਜੁੜਿਆ ਜੀ।
ਖੋਟੇ ਠੌਰ ਨ ਪਾਏ ਨੀ, ਖਰੇ ਖਜ਼ਾਨੈ ਪਾਏ।
ਤੇ ਜਿਹੜੇ ਕਸਵੱਟੀ 'ਚੋਂ ਫੇਲ ਹੋ ਜਾਂਦੇ ਨੇ ਉਹਨਾਂ ਨੂੰ ਫਿਰ ਥਾਂ ਨਹੀਂ ਮਿਲਦਾ, ਤੇ ਜਿਹੜੇ ਖਰੇ ਨੇ ਉਹ ਖਜ਼ਾਨੇ 'ਚ ਪਾਏ ਜਾਂਦੇ ਹਨ ਜੀ।
ਆਸ ਅੰਦੇਸਾ ਦੂਰ ਕਰ, ਇਉ ਮਲ ਜਾਏ ਸਮਾਏ।
ਹੇ ਭਾਈ, ਤੂੰ ਆਪਣੇ ਅੰਦਰ ਜਿਹੜੀ ਆਸ ਹੈ ਨਾ, ਅੰਦੇਸ਼ਾ ਚਿੰਤਾ ਹੈ, ਦੂਰ ਕਰ, ਇਵੇਂ ਤੇਰੀ ਜਿਹੜੀ ਮਨ ਦੀ ਮੈਲ ਹੈ ਮੁੱਕ ਜਾਏਗੀ ਜੀ।
ਸੁਖ ਕੋ ਮੰਗੈ ਸਭ ਕੋ, ਦੁਖ ਨ ਮੰਗੈ ਕੋਏ।
ਸਾਰਾ ਸੰਸਾਰ ਸੁੱਖ ਮੰਗਦਾ, ਕੋਈ ਵੀ ਦੁੱਖ ਨਹੀਂ ਮੰਗਦਾ ਜੀ।
ਸੁਖੈ ਕੋ ਦੁਖ ਅਗਲਾ, ਮਨਮੁਖ ਬੂਝ ਨ ਹੋਏ।
ਹੁਣ ਹਰ ਕੋਈ ਸੁੱਖ ਮੰਗਦਾ, ਦੁੱਖ ਨਹੀਂ ਮੰਗਦਾ, ਪਰ ਸਤਿਗੁਰੂ ਕਹਿਣ ਲੱਗੇ ਸੁੱਖ ਦੇ ਵਿੱਚ ਕਈ ਵਾਰੀ ਫਿਰ ਬਹੁਤਾ ਦੁੱਖ ਪ੍ਰਗਟ ਹੋ ਜਾਂਦਾ। ਮਨਮੁਖ ਨੂੰ ਇਹੀ ਸਮਝ ਨਹੀਂ ਜੀ।
ਸੁਖ ਦੁਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ।
ਜਿਹੜਾ ਸੁੱਖ ਤੇ ਦੁੱਖ ਨੂੰ ਦੋਵਾਂ ਨੂੰ ਇੱਕ ਕਰਕੇ ਜਾਣਦਾ, ਸ਼ਬਦ 'ਚ ਜੋੜ ਕੇ ਉਹਨੂੰ ਸੁੱਖ ਮਿਲਦਾ ਹੈ ਜੀ।
ਵੇਦ ਪੁਕਾਰੇ ਵਾਚੀਐ, ਬਾਣੀ ਬ੍ਰਹਮ ਬਿਆਸ।
ਜਿਹੜਾ ਵੇਦ ਰਿਸ਼ੀ ਹੈ ਉਹ ਸਿਰਫ ਵੇਦਾਂ ਨੂੰ ਹੀ ਪੜ੍ਹਦਾ ਰਹਿੰਦਾ ਹੈ, ਪਰ ਉਹ ਪ੍ਰਭੂ ਦੀ ਬਾਣੀ ਦੀ ਵਿਚਾਰ ਨਹੀਂ ਕਰਦਾ ਜੀ।
ਮੁਨ ਜਨ ਸੇਵਕ ਸਾਧਕਾਂ, ਨਾਮ ਰਤੇ ਗੁਣ ਤਾਸ।
ਐਸੇ ਸਤਿਗੁਰੂ ਕਹਿਣ ਲੱਗੇ ਪਤਾ ਨਹੀਂ ਕਿੰਨੇ ਕੁ ਮੁਨ ਜਨ ਨੇ, ਸੇਵਕਾਂ ਨੇ, ਸਾਧਕਾਂ ਨੇ ਜੋ ਪ੍ਰਭੂ ਦੇ ਨਾਮ 'ਚ ਰੱਤੇ ਹੋਏ ਹਨ ਜੀ।
ਸੱਚ ਰਤੇ ਸੇ ਜਿਣ ਗਏ, ਹਉ ਸਦ ਬਲਿਹਾਰੈ ਜਾਸ।
ਜਿਹੜੇ ਸੱਚ ਜੁੜ ਗਏ ਨੇ ਉਹ ਜਿੱਤ ਗਏ ਨੇ। ਮਹਾਰਾਜ ਕਹਿਣ ਲੱਗੇ ਮੈਂ ਐਸੇ ਮਨੁੱਖਾਂ ਤੋਂ ਸਦਕੇ ਜਾਨਾ ਹਾਂ ਜੀ।
ਚਹੁ ਜੁਗ ਮੈਲੇ ਮਲ ਪਰੇ, ਜਿਨ ਮੁਖ ਨਾਮ ਨ ਹੋਏ।
ਜਿਹੜੇ ਪ੍ਰਭੂ ਦੇ ਨਾਮ 'ਚ ਜੁੜੇ ਨੇ ਉਹ ਚੌਂ ਯੁੱਗਾਂ ਤੱਕ ਮੈਲੇ ਹੀ ਮੈਲੇ ਹਨ ਜੀ।
ਭਗਤੀ ਭਾਏ ਵਿਹੂਣਿਆ, ਮੋਹ ਕਾਲਾ ਪਤ ਖੋਏ।
ਉਹ ਪ੍ਰਭੂ ਦੀ ਭਗਤੀ ਤੋਂ ਬਿਨਾਂ, ਪ੍ਰਭੂ ਦੇ ਡਰ ਅਦਬ ਤੋਂ ਬਿਨਾਂ ਵਿਹੂਣੇ ਨੇ, ਉਹਨਾਂ ਦਾ ਮੂੰਹ ਕਾਲਾ, ਪੱਤ ਗਵਾ ਕੇ ਚੱਲੇ ਹਨ ਜੀ।
ਜਿਨੀ ਨਾਮ ਵਿਸਾਰਿਆ, ਔਗਣ ਮੁਠੀ ਰੋਏ।
ਜਿਨ੍ਹਾਂ ਨੇ ਪ੍ਰਭੂ ਦਾ ਨਾਮ ਵਿਸਾਰ ਦਿੱਤਾ, ਸਤਿਗੁਰੂ ਕਹਿਣ ਲੱਗੇ ਉਹ ਫਿਰ ਔਗਣਾਂ ਦੀ ਪੰਡ ਲੈ ਕੇ ਠੱਗ ਕੇ ਸੰਸਾਰ ਚੋਂ ਜਾਂਦੇ ਹਨ ਜੀ।
ਖੋਜਤ ਖੋਜਤ ਪਾਇਆ, ਡਰ ਕਰ ਮਿਲੈ ਮਿਲਾਏ।
ਲੱਭਦਿਆਂ ਲੱਭਦਿਆਂ ਤੱਤ ਲੱਭ ਹੀ ਲਿਆ ਕਿ ਪ੍ਰਭੂ ਦੇ ਡਰ ਦੇ ਵਿੱਚ ਰਹਿ ਕੇ ਹੀ, ਅਦਬ ਦੇ ਵਿੱਚ ਰਹਿ ਕੇ ਹੀ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ ਜੀ।
ਆਪ ਪਛਾਣੈ ਘਰ ਵਸੈ, ਹਉਮੈ ਤ੍ਰਿਸ਼ਨਾ ਜਾਏ।
ਜਿਹੜਾ ਆਪਣੇ ਆਪ ਦੀ ਪਛਾਣ ਕਰਦਾ ਉਹ ਹਿਰਦੇ ਘਰ 'ਚ ਟਿਕ ਜਾਂਦਾ, ਉਹਨਾਂ ਦੀ ਹਉਮੈ ਤ੍ਰਿਸ਼ਨਾ ਮੁੱਕ ਜਾਂਦੀ ਹੈ ਜੀ।
ਨਾਨਕ ਨਿਰਮਲ ਊਜਲੇ, ਜੋ ਰਾਤੇ ਹਰਿ ਨਾਏ।
ਨਾਨਕ ਜੋ ਨਿਰਮਲ ਨੇ ਉਹ ਉਜਲੇ ਨੇ, ਕਿਉਂਕਿ ਪ੍ਰਭੂ ਦੇ ਨਾਮ 'ਚ ਰੱਤੇ ਹੋਏ ਹਨ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਸੁਣ ਮਨ ਪੂਲੇ ਬਾਵਰੇ, ਗੁਰ ਕੀ ਚਰਣੀ ਲਾਗ।
ਹੇ ਬਾਵਰੇ ਮਨ ਸੁਣ, ਗੁਰੂ ਦੀ ਚਰਨ ਵਿੱਚ ਜੁੜ ਜਾ ਜੀ।
ਹਰ ਜਪ ਨਾਮ ਧਿਆਏ ਤੂੰ, ਜਮ ਡਰਪੈ ਦੁਖ ਭਾਗ।
ਹਰੀ ਦਾ ਨਾਮ ਧਿਆ, ਜੇ ਸਦਕਾ ਜਿਹੜਾ ਜਮ ਹੈ ਡਰ ਕੇ ਭੱਜ ਜਾਣਗੇ ਜੀ।
ਦੂਖ ਘਣੋ ਦੁਹਾਗਣੀ, ਕਿਉ ਥਿਰ ਰਹੈ ਸੁਹਾਗ।
ਦੁਹਾਗਣੀਆਂ ਨੂੰ ਬੜਾ ਦੁੱਖ ਹੈ, ਉਹਨਾਂ ਦਾ ਸੁਹਾਗ ਪ੍ਰਭੂ ਪਤੀ ਕਿਵੇਂ ਹਿਰਦੇ 'ਚ ਵਸੇਗਾ ਜੀ।
ਭਾਈ ਰੇ ਅਵਰ ਨਾਹੀ ਮੈਂ ਥਾਉ,
ਹੇ ਭਾਈ, ਮੈਂ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਵੇਖਦਾ, ਨਾ ਕੋਈ ਥਾਂ ਤੇ ਜਾਣਾ ਹਾਂ ਜੀ।
ਮੈਂ ਤਨ ਨਾਮ ਨਿਧਾਨ ਹੈ, ਗੁਰ ਦੀਆ ਬਲ ਜਾਉ।
ਮੈਂ ਗੁਰੂ ਤੋਂ ਸਦਕੇ ਜਾਨਾ ਵਾਂ, ਜਿਸ ਨੇ ਮੈਨੂੰ ਨਾਮ ਰੂਪੀ ਧਨ ਬਖਸ਼ਿਆ ਹੈ ਜੀ।
ਰਹਾਉ।
ਰਹਾਉ ਦਾ ਬੰਸੀ ਜੀ।
Gurumat ਪਤ ਸ਼ਾਬਾਸ਼ ਤਿਸ, ਤਿਸ ਕੈ ਸੰਗ ਮਿਲਾਉ।
ਗੁਰੂ ਮੈਨੂੰ ਪੱਤ ਬਖਸ਼ਦਾ ਹੈ, ਗੁਰੂ ਨੂੰ ਇਸ ਲਈ ਸ਼ਾਬਾਸ਼ ਹੈ, ਗੁਰੂ ਦੇ ਨਾਲ ਜੁੜ ਕੇ ਹੀ ਪ੍ਰਭੂ ਨਾਲ ਮਿਲਿਆ ਜਾ ਸਕਦਾ ਹੈ ਜੀ।
ਤਿਸ ਬਿਨ ਘੜੀ ਨਾ ਜੀਵੂੰ, ਬਿਨ ਨਾਮੈ ਮਰ ਜਾਉ।
ਪ੍ਰਭੂ ਤੋਂ ਬਿਨਾਂ ਘੜੀ ਨਹੀਂ ਜਿਉਂਦਾ ਰਹਿ ਸਕਦਾ, ਮੈਂ ਮਨ ਕਰਕੇ ਮਰ ਜਾਂਦਾ ਹਾਂ ਜੀ।
ਮੈਂ ਅੰਧਲੇ ਨਾਮ ਨ ਵੀਸਰੈ, ਟੇਕ ਟਿਕੀ ਘਰ ਜਾਉ।
ਮੈਂ ਅੰਧਲੇ ਮਨੁੱਖ ਨੂੰ ਪ੍ਰਭੂ ਦਾ ਨਾਮ ਨਾ ਵਿਸਰੇ, ਪ੍ਰਭੂ ਦੇ ਨਾਮ ਤੇ ਹੀ ਮੇਰੀ ਟੇਕ ਹੈ ਜੀ।
ਗੁਰੂ ਜਿਨਾ ਕਾ ਅੰਧਲਾ, ਚੇਲੇ ਨਾਹੀ ਠਾਉ।
ਜਿਨ੍ਹਾਂ ਦਾ ਗੁਰੂ ਅੰਧੁਲਾ ਹੈ, ਉਹਨਾਂ ਦੇ ਚੇਲਿਆਂ ਨੂੰ ਕੋਈ ਥਾਂ ਭਾਵ ਕੇ ਟਿਕਾਊ ਨਹੀਂ ਮਿਲਦਾ ਜੀ।
ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਮੈ ਕਿਆ ਸੁਆਉ।
ਸਤਿਗੁਰੂ ਤੋਂ ਬਿਨਾਂ ਨਾਮ ਨਹੀਂ ਮਿਲਦਾ ਤੇ ਨਾਮ ਤੋਂ ਬਿਨਾਂ ਜੀਵਨ ਮਨੋਰਥ ਪੂਰਾ ਨਹੀਂ ਹੁੰਦਾ ਜੀ।
ਆਏ ਗਿਆ ਪਛਤਾਵਣਾ, ਜਿਉ ਸੁਈਐ ਘਰ ਕਾਉ।
ਜਿਵੇਂ ਘਰ ਵਿੱਚ ਪ੍ਰਾਹੁਣਾ ਆਵੇ ਪਰ ਘਰ ਸੁੰਨਾ ਹੋਵੇ, ਉਹ ਫਿਰ ਘਰ 'ਚ ਨਹੀਂ ਰਹਿ ਸਕਦਾ। ਇਵੇਂ ਸਤਿਗੁਰੂ ਕਹਿਣ ਲੱਗੇ ਮਨੁੱਖ ਸੰਸਾਰ 'ਚ ਆਉਂਦਾ ਹੈ, ਚਲਾ ਜਾਂਦਾ ਹੈ ਜੀ।
ਬਿਨ ਨਾਮੈ ਦੁਖ ਦੇਹੁਰੀ, ਜਿਉ ਕੱਲਰ ਕੀ ਭੀਤ।
ਜਿਵੇਂ ਕੱਲਰ ਦੀ ਕੰਧ ਹੈ, ਉਹ ਕਦੀ ਨਹੀਂ ਟਿਕ ਸਕਦੀ। ਜਿਵੇਂ ਸੁੰਨੇ ਘਰ ਵਿੱਚ ਕਾਂ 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 ਕਰਕੇ ਚਲਾ ਜਾਂਦਾ ਹੈ, ਉਹ ਨਹੀਂ ਬਹਿੰਦਾ। ਇਵੇਂ ਮਨੁੱਖਾ ਜੀਵਨ ਹੈ, ਨਾਮ ਤੋਂ ਬਿਨਾਂ ਦੁੱਖ ਹੀ ਪਾਉਂਦਾ ਹੈ ਜੀ।
ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤ।
ਉਦੋਂ ਤੱਕ ਪ੍ਰਭੂ ਦਾ ਦਰ ਮਹਿਲ ਨਹੀਂ ਮਿਲਦਾ ਜਦੋਂ ਤੱਕ ਸੱਚੇ ਨਾਮ 'ਚ ਚਿੱਤ ਨਹੀਂ ਜੁੜਦਾ ਜੀ।
ਸ਼ਬਦ ਰਪੈ ਘਰ ਪਾਈਐ, ਨਿਰਬਾਣੀ ਪਦ ਨੀਤ।
ਜਿਹੜੇ ਪ੍ਰਭੂ ਦੇ ਘਰ 'ਚ ਰੰਗੇ ਨੇ, ਉਹਨਾਂ ਨੂੰ ਉਹ ਨਿਰਵਾਣੀ ਪਦ ਨੀਤ ਭਾਵ ਕਿ ਵਿਕਾਰਾਂ ਤੋਂ ਰਹਿਤ ਅਵਸਥਾ ਦੀ ਦਾਤ ਮਿਲ ਜਾਂਦੀ ਹੈ ਜੀ।
ਹਉ ਗੁਰ ਪੂਛੂੰ ਆਪਣੇ, ਗੁਰ ਪੁੱਛ ਕਾਰ ਕਮਾਊ।
ਮੈਂ ਆਪਣੇ ਗੁਰੂ ਨੂੰ ਪੁੱਛਣਾ ਹਾਂ, ਗੁਰੂ ਨੂੰ ਪੁੱਛ ਕੇ ਹੀ ਜੀਵਨ ਕਾਰ ਕਮਾਉਣਾ ਹਾਂ ਜੀ।
ਸ਼ਬਦ ਸਲਾਹੀ ਮਨ ਵਸੈ, ਹਉ ਮੈਂ ਦੁਖ ਜਲ ਜਾਉ।
ਸ਼ਬਦ 'ਚ ਜੁੜ ਕੇ ਮਨ ਪ੍ਰਭੂ ਦੇ ਨਾਮ 'ਚ ਵਸ ਜਾਂਦਾ ਹੈ ਜੀ ਤੇ ਹਉਮੈ ਸੜ ਬਲ ਜਾਂਦੀ ਹੈ ਜੀ।
ਸਹਜੇ ਹੋਏ ਮਿਲਾਵੜਾ, ਸਾਚੇ ਸਾਚ ਮਿਲਾਉ।
ਸਹਿਜੇ ਹੀ ਪ੍ਰਭੂ ਦੇ ਨਾਮ 'ਚ ਉਹਨਾਂ ਦਾ ਮਿਲਾਪ ਹੋ ਜਾਂਦਾ, ਪ੍ਰਭੂ ਦੇ ਨਾਮ 'ਚ ਜੁੜ ਜਾਂਦੇ ਹਨ ਜੀ।
ਸ਼ਬਦ ਰਤੇ ਸੇ ਨਿਰਮਲੇ, ਤਜ ਕਾਮ ਕ੍ਰੋਧ ਅਹੰਕਾਰ।
ਪ੍ਰਭੂ ਦੇ ਨਾਮ 'ਚ ਜਿਹੜੇ ਜੁੜ ਗਏ ਉਹ ਨਿਰਮਲੇ ਹੋ ਗਏ, ਉਹਨਾਂ ਨੇ ਕਾਮ ਕ੍ਰੋਧ ਨੂੰ ਤਿਆਗ ਦਿੱਤਾ ਜੀ।
ਨਾਮ ਸਲਾਹਣ ਸਦ ਸਦਾ, ਹਰਿ ਰਾਖੈ ਉਰ ਧਾਰ।
ਪ੍ਰਭੂ ਦੇ ਨਾਮ ਨੂੰ ਸਦਾ ਸਲਾਉਂਦੇ ਹਨ, ਪ੍ਰਭੂ ਦੇ ਨਾਮ ਨੂੰ ਉਹਨਾਂ ਨੇ ਹਿਰਦੇ 'ਚ ਟਿਕਾਇਆ ਹੈ ਜੀ।
ਸੋ ਕਿਉ ਮਨੋ ਵਿਸਾਰੀਐ, ਸਭ ਜੀਆਂ ਕਾ ਆਧਾਰ।
ਭਾਈ ਉਸ ਪ੍ਰਭੂ ਨੂੰ ਕਦੀ ਨਹੀਂ ਭੁੱਲਣਾ ਚਾਹੀਦਾ ਜੋ ਸਾਰੇ ਜੀਵਾਂ ਦਾ ਆਧਾਰ ਹੈ ਜੀ।
ਸ਼ਬਦ ਮਰੈ ਸੋ ਮਰ ਰਹੈ, ਫਿਰ ਮਰੈ ਨ ਦੂਜੀ ਵਾਰ।
ਜਿਹੜੇ ਸ਼ਬਦ 'ਚ ਇੱਕ ਵਾਰੀ ਆਪਣਾ ਆਪ ਮੁਕਾ ਲੈਂਦੇ ਨੇ, ਫਿਰ ਮੁੜ ਕੇ ਪਦਾਰਥਾਂ ਦੇ ਵਿੱਚ ਖਚਤ ਨਹੀਂ ਹੁੰਦੇ ਜੀ।
ਸ਼ਬਦੈ ਹੀ ਤੇ ਪਾਈਐ, ਹਰ ਨਾਮੇ ਲੱਗੈ ਪਿਆਰ।
ਸ਼ਬਦ ਰਾਹੀਂ ਹੀ ਉਹਨਾਂ ਨੂੰ ਨਾਮ ਹਾਸਲ ਹੁੰਦਾ ਤੇ ਨਾਮ 'ਚ ਪਿਆਰ ਜੁੜਿਆ ਰਹਿੰਦਾ ਹੈ ਜੀ।
ਬਿਨ ਸ਼ਬਦੈ ਜਗ ਭੂਲਾ ਫਿਰੈ, ਮਰ ਜਨਮੈ ਵਾਰੋ ਵਾਰ।
ਸ਼ਬਦ ਤੋਂ ਬਿਨਾਂ ਸੰਸਾਰ ਭੁੱਲਾ ਹੈ, ਉਹ ਸੰਸਾਰ 'ਚ ਜੰਮਦਾ ਮਰਦਾ ਹੀ ਰਹਿੰਦਾ ਹੈ ਜੀ।
ਸਭ ਸਲਾਹੈ ਆਪ ਕੋ, ਵੱਡੋ ਵਡੇਰੀ ਹੋਏ।
ਹਰ ਮਨੁੱਖ ਆਪਣੇ ਆਪ ਨੂੰ ਸਲਾਉਂਦਾ, ਇਹੀ ਚਾਹੁੰਦਾ ਮੇਰੀ ਉਮਰ ਵੱਡੀ ਹੋ ਜਾਏ ਜੀ।
ਗੁਰ ਬਿਨ ਆਪ ਨ ਚੀਨੀਐ, ਕਹੇ ਸੁਣੇ ਕਿਆ ਹੋਏ।
ਪਰ ਗੁਰੂ ਤੋਂ ਬਿਨਾਂ ਮਨੁੱਖ ਆਪਣੇ ਆਪ ਦੀ ਪਛਾਣ ਨਹੀਂ ਕਰ ਸਕਦਾ, ਨਿਰਾ ਕਹਿਣ ਸੁਣਨ ਨਾਲ ਕੁਛ ਨਹੀਂ ਬਣਦਾ ਜੀ।
ਨਾਨਕ ਸ਼ਬਦ ਪਛਾਣੀਐ, ਹਉਮੈ ਕਰੈ ਨ ਕੋਏ।
ਨਾਨਕ ਜਿਹੜੇ ਸ਼ਬਦ 'ਚ ਜੁੜ ਗਏ ਨੇ, ਉਹਨਾਂ ਨੇ ਪ੍ਰਭੂ ਨੂੰ ਪਛਾਣ ਲਿਆ, ਫਿਰ ਹਉਮੈ 'ਚੋਂ ਨਹੀਂ ਵਿਲਕਦੇ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਬਿਨ ਪਿਰ ਧਨ ਸ਼ਿੰਗਾਰੀਐ, ਜੋਬਨ ਬਾਦ ਖੁਆਰ।
ਪ੍ਰਭੂ ਦੇ ਨਾਮ ਤੋਂ ਬਿਨਾਂ ਜਿਹੜੀ ਜੀਵ ਇਸਤਰੀ ਸ਼ਿੰਗਾਰ ਕਰਦੀ, ਭਾਵ ਕਿ ਅਡੰਬਰ ਕਰਦੀ ਹੈ, ਫਿਰ ਉਹ ਆਪਣੇ ਜੋਬਨ ਦੇ ਵਿੱਚ ਖੁਆਰੀ ਹੀ ਖੱਟਦੀ ਹੈ ਜੀ।
ਨਾ ਮਾਣੇ ਸੁਖ ਸੇਜੜੀ, ਬਿਨ ਪਿਰ ਬਾਦ ਸ਼ਿੰਗਾਰ।
ਪ੍ਰਭੂ ਤੋਂ ਬਿਨਾਂ ਉਹ ਜਿਹੜੀ ਸੁੱਖ ਦੀ ਸੇਜ ਨਹੀਂ ਮਾਣ ਸਕਦੀ ਤੇ ਪ੍ਰਭੂ ਦੇ ਨਾਮ ਤੋਂ ਬਿਨਾਂ ਸਿਰਫ ਝਗੜਾ ਹੀ ਕਰਦੀ ਹੈ ਜੀ।
ਦੂਖ ਘਣੋ ਦੁਹਾਗਣੀ, ਨਾ ਕਰ ਸੇਜ ਪਧਾਰ।
ਉਸ ਦੁਹਾਗਣੀ ਜੀਵ ਇਸਤਰੀ ਦੇ ਅੰਦਰ ਦੁੱਖ ਹੀ ਦੁੱਖ ਹੈ, ਹਿਰਦੇ ਘਰ 'ਚ ਪ੍ਰਭੂ ਦੀ ਸੇਜ ਨਹੀਂ ਮਿਲਦੀ ਜੀ।
ਮਨ ਰੇ RAM ਜਪੋ ਸੁਖ ਹੋਏ।
ਹੇ ਮੇਰੇ ਮਨ, ਪ੍ਰਭੂ ਦੇ ਨਾਮ ਨੂੰ ਜਪ, ਸੁੱਖ ਤਾਂ ਹੀ ਮਿਲੇਗਾ ਜੀ।
ਬਿਨ ਗੁਰ ਪ੍ਰੇਮ ਨ ਪਾਈਐ, ਸ਼ਬਦ ਮਿਲੈ ਰੰਗ ਹੋਏ।
ਬਿਨਾਂ ਗੁਰੂ ਤੋਂ ਪ੍ਰੇਮ ਨਹੀਂ ਮਿਲਦਾ, ਸ਼ਬਦ 'ਚ ਜੁੜ ਕੇ ਹੀ ਪ੍ਰਭੂ ਦੇ ਨਾਮ ਦਾ ਰੰਗ ਲੱਗਦਾ ਹੈ ਜੀ। ਇਹ ਰਹਾਉ ਦਾ ਬੰਸੀ ਜੀ।
ਰਹਾਉ। ਗੁਰ ਸੇਵਾ ਸੁਖ ਪਾਈਐ, ਹਰ ਵਰ ਸਹਿਜ ਸ਼ਿੰਗਾਰ।
ਗੁਰੂ ਦੀ ਸੇਵਾ ਤੋਂ ਹੀ ਸਹਿਜ ਮਿਲਦਾ ਹੈ। ਹਰੀ ਨੂੰ ਆਪਣਾ ਖਸਮ ਬਣਾ ਕੇ ਹੀ ਸਹਿਜਤਾ ਵਿੱਚ ਸ਼ਿੰਗਾਰ ਹੁੰਦਾ ਹੈ ਜੀ।
ਸੱਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ।
ਉਹ ਜੀਵ ਇਸਤਰੀ ਸੱਚ ਨੂੰ ਮੰਨਦੀ ਹੈ, ਪ੍ਰਭੂ ਦੇ ਨਾਮ 'ਚ ਉਹਨਾਂ ਦਾ ਪਿਆਰ ਗੂੜਾ ਹੈ ਜੀ।
ਗੁਰਮੁਖ ਜਾਣ ਸਿਆਣੀਐ, ਗੁਰ ਮੇਲੀ ਗੁਣ ਚਾਰ।
ਗੁਰੂ ਨਾਲ ਜੁੜ ਕੇ ਉਹਨਾਂ ਨੇ ਪ੍ਰਭੂ ਨੂੰ ਪਛਾਣ ਲਿਆ ਹੈ ਅਤੇ ਚੰਗੇ ਗੁਣਾਂ ਦੀ ਦਾਤ ਹਾਸਲ ਕਰ ਲਈ ਹੈ ਜੀ।
ਸੱਚ ਮਿਲੋ ਵਰ ਕਾਮਣੀ, ਪਿਰ ਮੋਹੀ ਰੰਗ ਲਾਏ।
ਜਿਨ੍ਹਾਂ ਨੇ ਪ੍ਰਭੂ ਨੇ ਮੋਹ ਲਿਆ ਹੈ, ਰੰਗ ਲਾ ਦਿੱਤਾ ਹੈ, ਉਹ ਸੱਚ 'ਚ ਜੁੜੀਆਂ ਹੋਈਆਂ ਹਨ ਜੀ।
ਮਨ ਤਨ ਸਾਚ ਵਿਗਸਿਆ, ਕੀਮਤ ਕਹਿਣ ਨ ਜਾਏ।
ਉਹਨਾਂ ਦਾ ਮਨ ਤੇ ਸੱਚੇ ਨਾਮ ਦੇ ਵਿੱਚ ਵਿਕਸਿਆ ਹੋਇਆ ਹੈ, ਫਿਰ ਐਸਿਆਂ ਦੀ ਕੀਮਤ ਬਿਆਨ ਨਹੀਂ ਹੁੰਦੀ ਜੀ।
ਹਰ ਵਰ ਘਰ ਸੁਹਾਗਣੀ, ਨਿਰਮਲ ਸਾਚੈ ਨਾਏ।
ਫਿਰ ਜੀਵ ਇਸਤਰੀਆਂ ਦੇ ਹਿਰਦੇ 'ਚੋਂ ਪ੍ਰਭੂ ਪਤੀ ਪ੍ਰਗਟ ਹੋ ਜਾਂਦਾ, ਸੱਚੇ ਨਾਮ 'ਚ ਜੁੜੀਆਂ ਰਹਿੰਦੀਆਂ ਹਨ ਜੀ।
ਮਨ ਮੈਂ ਮਨੁਆ ਜੇ ਮਰੈ, ਤਾਂ ਪਿਰ ਰਾਵੈ ਨਾਰ।
ਜੇ ਮਨ ਮਨ 'ਚ ਹੀ ਮਰ ਜਾਏ, ਭਾਵ ਕਿ ਜੇ ਮਨ ਦੀਆਂ ਆਸਾਂ ਮਨਸਾ ਤ੍ਰਿਸ਼ਨਾ ਮੁੱਕ ਜਾਏ, ਫਿਰ ਐਸੀ ਜੀਵ ਇਸਤਰੀ ਪ੍ਰਭੂ ਨੂੰ ਚੰਗੀ ਲੱਗਦੀ ਹੈ, ਪ੍ਰਭੂ ਦੇ ਨਾਮ ਦਾ ਰੰਗ ਮਾਣਦੀ ਹੈ ਜੀ।
ਇਕਤ ਤਾਗੈ ਰਲ ਮਿਲੈ, ਗਲ ਮੋਤੀਆਂ ਕਾ ਹਾਰ।
ਜਿਵੇਂ ਇੱਕ ਧਾਗੇ 'ਚ ਸਾਰੇ ਮੋਤੀ ਇਕੱਠੇ ਹੋ ਜਾਂਦੇ ਨੇ ਤੇ ਫਿਰ ਉਹ ਹਾਰ ਬਣ ਜਾਂਦਾ, ਇਵੇਂ ਹੀ ਆਪਣੀ ਆਸਾਂ ਤਿਆਗ ਕੇ ਪ੍ਰਭੂ ਦੇ ਨਾਮ 'ਚ ਇਕੱਤਰ ਹੋ ਜਾਂਦੀ ਹੈ ਜੀ।
ਸੰਤ ਸਭਾ ਸੁਖ ਊਪਜੈ, ਗੁਰਮੁਖ ਨਾਮ ਆਧਾਰ।
ਫਿਰ ਸੰਤ ਸਭਾ, ਸੱਜਣਾ ਦੇ ਵਿੱਚ, ਭਲੇ ਮਨੁੱਖਾਂ ਦੀ ਸਭਾ 'ਚ ਸੁੱਖ ਮਿਲਦਾ ਹੈ ਤੇ ਗੁਰੂ ਦੇ ਸਨਮੁਖ ਹੋ ਕੇ ਨਾਮ ਦਾ ਆਸਰਾ ਪ੍ਰਾਪਤ ਹੁੰਦਾ ਹੈ ਜੀ।
ਖਿਨ ਮੈਂ ਉਪਜੈ ਖਿਨ ਖਪੈ, ਖਿਨ ਆਵੈ ਖਿਨ ਜਾਏ।
ਮਨੁੱਖ ਖਿੰਨ ਵਿੱਚ ਹੀ ਪੈਦਾ ਹੁੰਦਾ, ਖਿੰਨ 'ਚ ਹੀ ਮਿਟ ਜਾਂਦਾ, ਖਿੰਨ ਮਾਤਰ 'ਚ ਹੀ ਆਉਣ ਜਾਣ ਲੱਗਾ ਰਹਿੰਦਾ ਹੈ ਜੀ।
ਸ਼ਬਦ ਪਛਾਣੈ ਰਵ ਰਹੈ, ਨਾ ਤਿਸ ਕਾਲ ਸਤਾਏ।
ਜਿਨ੍ਹਾਂ ਨੇ ਸ਼ਬਦ ਦੀ ਪਛਾਣ ਕਰ ਲਈ, ਫਿਰ ਉਹਨਾਂ ਨੂੰ ਕਾਲ ਨਹੀਂ ਸਤਾਉਂਦਾ ਜੀ।
ਸਾਹਿਬ ਤੁਲ ਨ ਤੋਲੀਐ, ਕਥਨ ਨ ਪਾਇਆ ਜਾਏ।
ਹੇ ਭਾਈ, ਪ੍ਰਭੂ ਕੀ ਹੈ? ਪ੍ਰਭੂ ਅਤੁੱਲ ਹੈ, ਤੋਲਿਆ ਨਹੀਂ ਜਾ ਸਕਦਾ, ਨਿਤ ਨਿਰਾ ਬਿਆਨ ਕਰਨ ਨਾਲ ਨਹੀਂ ਪਾਇਆ ਜਾ ਸਕਦਾ ਜੀ।
ਵਾਪਾਰੀ ਵਣਜਾਰਿਆਂ, ਆਏ ਵਜੋਂ ਲਿਖਾਏ।
ਜਿਹੜੇ ਵਪਾਰੀ ਨੇ, ਵਣਜਾਰੇ ਨੇ, ਉਹ ਵਪਾਰ ਕਰਨ ਦਾ ਲੇਖ ਲਿਖਾ ਕੇ ਲਿਆਏ ਹਨ ਜੀ।
ਕਾਰ ਕਮਾਵੈ ਸੱਚ ਕੀ, ਲਾਹਾ ਮਿਲੈ ਰਜ਼ਾਏ।
ਫਿਰ ਉਹ ਸੱਚੀ ਕਾਰ ਕਮਾਉਂਦੇ ਨੇ, ਫਿਰ ਉਹਨੂੰ ਸੱਚੇ ਨਾਮ ਦਾ ਲਾਹਾ ਮਿਲਦਾ ਹੈ ਜੀ।
ਪੂੰਜੀ ਸਾਚੀ ਗੁਰ ਮਿਲੈ, ਨਾ ਤਿਸ ਤਿਲ ਨ ਤਮਾਏ।
ਗੁਰੂ ਦੇ ਸਨਮੁਖ ਹੋ ਕੇ ਸੱਚੇ ਨਾਮ ਦੀ ਪੂੰਜੀ ਮਿਲਦੀ, ਉਹਨਾਂ ਨੂੰ ਹੋਰ ਕਿਸੇ ਇੱਕ ਤਿਲ ਮਾਤਰ ਤ੍ਰਿਸ਼ਨਾ ਤਮਾ ਨਹੀਂ ਰਹਿੰਦੀ ਜੀ।
ਗੁਰਮੁਖ ਤੋਲ ਤੁਲਾਇਸੀ, ਸੱਚ ਤਰਾਜੀ ਤੋਲਾ।
ਪ੍ਰਭੂ ਆਪ ਹੀ ਤਰਾਜੀ ਹੈ, ਆਪ ਹੀ ਵੱਟਾ ਹੈ ਤੇ ਪ੍ਰਭੂ ਆਪ ਹੀ ਗੁਰੂ ਦੇ ਸਨਮੁਖ ਕਰਕੇ ਮਨੁੱਖਾਂ ਨੂੰ ਤੋਲਦਾ ਹੈ ਜੀ।
ਆਸਾ ਮਨਸਾ ਮੋਹਣੀ, ਗੁਰ ਠਾਕੀ ਸੱਚ ਬੋਲ।
ਫਿਰ ਜਦੋਂ ਗੁਰੂ ਤੋਲਦਾ ਹੈ, ਫਿਰ ਆਸਾ ਮਨਸਾ ਇਹਨਾਂ ਸਾਰਿਆਂ ਨੂੰ ਠਾਕ ਰੋਕ ਲਾ ਦਿੰਦਾ ਹੈ ਜੀ।
ਆਪ ਤੁਲਾਏ ਤੋਲਸੀ, ਪੂਰੇ ਪੂਰਾ ਤੋਲ।
ਪ੍ਰਭੂ ਆਪ ਜੀਵਾਂ ਨੂੰ ਤੋਲਦਾ ਹੈ, ਫਿਰ ਉਹ ਤੋਲ ਵੀ ਪੂਰਾ ਨਿਕਲਦਾ ਹੈ ਜੀ।
ਕਥਨੈ ਕਹਿਣ ਨ ਛੁਟੀਐ, ਨਾ ਪੜ ਪੁਸਤਕ ਭਾਰ।
ਦੁਨਿਆਵੀ ਪੁਸਤਕਾਂ ਪੜ੍ਹ ਪੜ੍ਹ ਕੇ ਭਾਰ ਹੀ ਸਿਰ ਤੇ ਇਕੱਠਾ ਹੁੰਦਾ ਹੈ, ਨਿਰਾ ਕਥਨ ਕਰਨ ਦੇ ਨਾਲ ਨਹੀਂ ਛੁੱਟਿਆ ਜਾ ਸਕਦਾ ਜੀ।
ਕਾਇਆ ਸੋਚ ਨ ਪਾਈਐ, ਬਿਨ ਹਰ ਭਗਤ ਪਿਆਰ।
ਫਿਰ ਕਾਇਆ ਨੂੰ ਬਾਹਰੋਂ ਧੋ ਧੋ ਕੇ ਪ੍ਰਭੂ ਦੀ ਭਗਤੀ ਪਿਆਰ ਨਹੀਂ ਮਿਲਦਾ ਜੀ।
ਨਾਨਕ ਨਾਮ ਨ ਵਿਸਰੈ, ਮਿਲੇ ਗੁਰ ਕਰਤਾਰ।
ਜਿਨ੍ਹਾਂ ਨੂੰ ਗੁਰੂ ਕਰਤਾਰ ਮੇਲ ਲੈਂਦਾ, ਨਾਨਕ ਫਿਰ ਉਹਨਾਂ ਨੂੰ ਨਾਮ ਨਹੀਂ ਵਿਸਰਦਾ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਸਤਿਗੁਰ ਪੂਰਾ ਜੇ ਮਿਲੈ, ਪਾਈਐ ਰਤਨ ਵਿਚਾਰ।
ਜਿਨ੍ਹਾਂ ਨੂੰ ਪੂਰਾ ਸਤਿਗੁਰੂ ਮਿਲ ਪੈਂਦਾ, ਉਹ ਰਤਨ ਵਿਚਾਰ ਪਾ ਕੇ ਪ੍ਰਭੂ ਦੇ ਨਾਮ ਰੂਪੀ ਰਤਨ ਦੀ ਵਿਚਾਰ ਕਰ ਲੈਂਦੇ ਹਨ ਜੀ।
ਮਨ ਦੀਜੈ ਗੁਰ ਆਪਣੇ, ਪਾਈਐ ਸਰਬ ਪਿਆਰ।
ਉਹ ਆਪਣਾ ਮਨ ਗੁਰੂ ਨੂੰ ਸੌਂਪ ਦਿੰਦੇ ਹਨ ਅਤੇ ਉਹ ਸਰਬ ਪਿਆਰ ਭਾਵ ਕੇ ਪ੍ਰਭੂ ਦੇ ਦਰ ਤੋਂ ਪਿਆਰ ਹਾਸਲ ਕਰ ਲੈਂਦੇ ਹਨ ਜੀ।
ਮੁਕਤ ਪਦਾਰਥ ਪਾਈਐ, ਔਗਣ ਮੇਟਣ ਹਾਰ।
ਪ੍ਰਭੂ ਔਗਣਾਂ ਨੂੰ ਖਤਮ ਕਰਨ ਵਾਲਾ ਹੈ ਤੇ ਪ੍ਰਭੂ ਦੇ ਦਰ ਤੋਂ ਮੁਕਤੀ ਪਦਾਰਥ ਭਾਵ ਕੇ ਮੁਕਤ ਹੋਣ ਦਾ ਦਰ ਮਿਲਦਾ ਹੈ ਜੀ।
ਭਾਈ ਰੇ ਗੁਰ ਬਿਨ ਗਿਆਨ ਨ ਹੋਏ।
ਹੇ ਭਾਈ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ ਜੀ।
ਪੂਛੋ ਬ੍ਰਹਮੇ ਨਾਰਦੈ, ਵੇਦ ਬਿਆਸੈ ਕੋਏ।
ਭਾਵੇਂ ਵਿਆਸ ਰਿਸ਼ੀ ਨੂੰ ਜਾ ਕੇ ਪੁੱਛ ਲਓ, ਜਿੰਨੇ ਵੇਦਾਂ ਨੂੰ ਬਣਾਇਆ ਹੈ, ਨਿਰਾ ਕਹਿਣ ਦੇ ਨਾਲ ਨਹੀਂ ਛੁੱਟਿਆ ਜਾਂਦਾ ਜੀ।
ਗਿਆਨ ਧਿਆਨ ਧੁਨ ਜਾਣੀਐ, ਕਥ ਕਹਾਵੈ ਸੋਏ।
ਨਿਰਾ ਗਿਆਨ ਧਿਆਨ ਧੁਨ ਜਾਣੀਐ ਕਥ ਕਹਾਵੈ ਸੋਏ, ਭਾਵ ਕਿ ਗਿਆਨ ਧਿਆਨ ਤੇ ਅਤੇ ਅਨਹਦ ਧੁਨ ਭਾਵ ਕਿ ਪ੍ਰਭੂ ਦੇ ਅੰਦਰ ਸੁਰਤ ਹੈ, ਇਹ ਪ੍ਰਭੂ ਦੇ ਦਰ ਤੇ ਰਹਿ ਕੇ ਹੀ ਮਿਲਦਾ ਹੈ ਜੀ।
ਸਫਲਿਓ ਬਿਰਖ ਹਰੀਆਵਲਾ, ਛਾਮ ਕਣੇਰੀ ਹੋਏ।
ਹੇ ਭਾਈ, ਜਿਹੜਾ ਗੁਰੂ ਹੈ ਉਹ ਸਫਲਿਓ ਬਿਰਖ ਹੈ, ਭਾਵ ਕਿ ਘਣੀ ਛਾਂ ਵਾਲਾ ਰੁੱਖ ਹੈ, ਫਲ ਦੇਣ ਵਾਲਾ ਰੁੱਖ ਹੈ ਜੀ।
ਲਾਲ ਜਵੇਹਰ ਮਾਣਕੀ, ਗੁਰ ਭੰਡਾਰੈ ਸੋਏ।
ਗੁਰੂ ਦੇ ਭੰਡਾਰ 'ਚ ਬੇਅੰਤ ਵਸਤੂਆਂ ਨੇ, ਨਾਮ ਰੂਪੀ ਲਾਲ ਨੇ, ਜਵੇਹਰ ਨੇ ਜੀ।
ਗੁਰ ਭੰਡਾਰੈ ਪਾਈਐ, ਨਿਰਮਲ ਨਾਮ ਪਿਆਰ।
ਭਾਈ ਪ੍ਰਭੂ ਦੇ ਦਰ ਤੇ, ਗੁਰੂ ਦੇ ਦਰ ਤੇ ਭੰਡਾਰੇ ਭਰੇ ਪਏ ਨੇ, ਜਿਸ ਤੋਂ ਪ੍ਰਭੂ ਦਾ ਜੋ ਨਾਮ ਹੈ, ਨਿਰਮਲ ਨਾਮ ਹੈ, ਉਹਦੀ ਦਾਤ ਮਿਲਦੀ ਹੈ ਜੀ।
ਸਾਚੋ ਵਖਰ ਸੰਚੀਐ, ਪੂਰੈ ਕਰਮ ਅਪਾਰ।
ਕਰਮਾਂ ਦੇ ਰਾਹੀਂ ਹੀ ਐਸੇ ਨਾਮ ਰੂਪੀ ਵਖਰ ਦਾ ਵਪਾਰ ਹੁੰਦਾ ਹੈ ਜੀ।
ਸੁਖ ਦਾਤਾ ਦੁਖ ਮੇਟਣੋ, ਸਤਿਗੁਰ ਅਸੁਰ ਸੰਘਾਰ।
ਜੋ ਸੁੱਖਾਂ ਦਾ ਦਾਤਾ ਹੈ, ਉਹ ਦੁੱਖਾਂ ਨੂੰ ਮੇਟਣ ਵਾਲਾ ਹੈ, ਸਤਿਗੁਰੂ ਅਸੁਰਾਂ ਦਾ ਸੰਘਾਰ ਕਰਨ ਵਾਲਾ ਹੈ ਜੀ।
ਭਉਜਲ ਬਿਖਮ ਡਰਾਵਣੋ, ਨਾ ਕੰਧੀ ਨਾ ਪਾਰ।
ਇਹ ਸੰਸਾਰ ਰੂਪੀ ਜਿਹੜਾ ਭਵਜਲ ਹੈ, ਇਹ ਬੜਾ ਡਰਾਵਣਾ ਹੈ, ਇਹਦਾ ਨਾ ਹੀ ਕੋਈ ਕਿਨਾਰਾ ਹੈ, ਨਾ ਹੀ ਪਾਰਲਾ ਬੰਨਾ ਦਿਸਦਾ ਹੈ ਜੀ।
ਨਾ ਬੇੜੀ ਨਾ ਤੁਲਹੜਾ, ਨਾ ਤਿਸ ਵੰਝ ਮਲਾਰ।
ਹੁਣ ਇਸ ਦਰਿਆ ਨੂੰ ਪਾਰ ਕਰਨ ਵਾਸਤੇ, ਸਮੁੰਦਰ ਨੂੰ ਪਾਰ ਕਰਨ ਵਾਸਤੇ ਜੋ ਵਿਕਾਰਾਂ ਦਾ ਨਾ ਕਿਤੇ ਬੇੜੀ ਲੱਭਦੀ, ਨਾ ਤੁਲਹਾ ਲੱਭਦਾ ਤੇ ਨਾ ਹੀ ਕੋਈ ਮਲਾਹ ਲੱਭਦਾ ਹੈ ਜੀ।
ਸਤਿਗੁਰ ਭੈ ਕਾ ਬੋਹਿਥਾ, ਨਦਰੀ ਪਾਰ ਉਤਾਰ।
ਇਹ ਭਾਈ ਸਤਿਗੁਰੂ ਹੀ ਇੱਕ ਜਹਾਜ਼ ਹੈ ਜੋ ਜਿਸ 'ਤੇ ਚੜ੍ਹ ਕੇ ਅਤੇ ਜਿਸ ਦੀ ਬਖਸ਼ਿਸ਼ ਨਾਲ ਪਾਰ ਹੋਇਆ ਜਾ ਸਕਦਾ ਹੈ ਜੀ।
ਇਕ ਤਿਲ ਪਿਆਰਾ ਵਿਸਰੈ, ਦੁਖ ਲਾਗੈ ਸੁਖ ਜਾਏ।
ਭਾਈ ਜੇ ਇੱਕ ਤਿਲ ਮਾਤਰ ਵੀ ਪ੍ਰਭੂ ਵਿਸਰ ਜਾਏ, ਫਿਰ ਬਹੁਤਾ ਦੁੱਖ ਲੱਗਦਾ ਹੈ ਜੀ।
ਜੀਵਾ ਜਲੋ ਜਲਾਵਣੀ, ਨਾਮ ਨ ਜਪੈ ਰਸਾਏ।
ਜਿਹੜੀ ਨਾਮ ਭਾਵ ਕਿ ਜਿਹੜੀ ਜੀਭ ਪ੍ਰਭੂ ਦਾ ਨਾਮ ਨਹੀਂ ਜਪਦੀ, ਸਤਿਗੁਰੂ ਕਹਿਣ ਲੱਗੇ ਉਹ ਜੀਭ ਸੜ ਕੇ ਸੁਆਹ ਹੋ ਜਾਏ ਜੀ।
ਘਟ ਬਿਨਸੈ ਦੁਖ ਅਗਲੋ, ਜਮ ਪਕੜੈ ਪਛਤਾਏ।
ਫਿਰ ਇੱਕ ਦਿਨ ਇਹ ਹਿਰਦਾ ਰੂਪੀ ਘਟ ਭਾਵ ਕਿ ਸਰੀਰ ਬਿਨਸ ਜਾਏਗਾ, ਦੁੱਖ ਬਹੁਤਾ ਲੱਗੇਗਾ, ਜਮ ਆ ਕੇ ਪਕੜ ਲੈਣਗੇ ਜੀ।
ਮੇਰੀ ਮੇਰੀ ਕਰ ਗਏ, ਤਨ ਤਨ ਕਲਤ ਨਾ ਸਾਥ।
ਇਹ ਭਾਈ ਸੰਸਾਰ ਬਹੁਤ ਆਇਆ, ਮੈਂ ਮੈਂ ਕਰਕੇ ਚਲਾ ਗਿਆ, ਨਾ ਤੇ ਸਰੀਰ ਨਾਲ ਜਾਂਦਾ ਤੇ ਨਾ ਧਨ ਨਾਲ ਜਾਂਦਾ ਹੈ ਜੀ।
ਬਿਨ ਨਾਮੈ ਤਨ ਬਾਦ ਹੈ, ਭੂਲੋ ਮਾਰਗ ਆਥ।
ਪ੍ਰਭੂ ਦੇ ਨਾਮ ਤੋਂ ਬਿਨਾਂ ਬਸ ਝਗੜਾ ਹੀ ਝਗੜਾ, ਮਨੁੱਖ ਮਾਰਗ ਤੇ ਭੁੱਲਿਆ ਹੀ ਰਹਿੰਦਾ ਹੈ ਜੀ।
ਸਾਚੋ ਸਾਹਿਬ ਸੇਵੀਐ, ਗੁਰਮੁਖ ਕਥੋ ਕਾਥ।
ਸੱਚੇ ਪ੍ਰਭੂ ਦੇ ਦਰ ਤੇ ਬਹਿ ਕੇ ਹੀ ਧਿਆਇਆ ਜਾ ਸਕਦਾ ਪ੍ਰਮਾਤਮਾ ਤੇ ਗੁਰੂ ਦੇ ਸਨਮੁਖ ਹੋ ਕੇ ਹੀ ਉਸ ਅਕੱਥ ਪ੍ਰਭੂ ਦੀ ਵਿਚਾਰ ਹੁੰਦੀ ਹੈ ਜੀ।
ਆਵੈ ਜਾਏ ਭਵਾਈਐ, ਪਇਐ ਕਿਰਤ ਕਮਾਏ।
ਜਿਹੋ ਜਿਹੀ ਕਿਰਤ ਹੈ, ਭਾਵ ਕਿ ਜਿਹੜਾ ਹੋ ਕੇ ਜਿਹੋ ਜਿਹਾ ਪੁਰਬਲੇ ਜਨਮਾਂ 'ਚ ਕਮਾਇਆ ਹੈ, ਉਹਦੇ ਅਨੁਸਾਰ ਹੀ ਜਨਮ ਮਰਨ ਬਣਿਆ ਰਹਿੰਦਾ ਹੈ ਜੀ।
ਪੂਰਬ ਲਿਖਿਆ ਕਿਉ ਮੇਟੀਐ, ਲਿਖਿਆ ਲੇਖ ਰਜਾਏ।
ਜਿਨ੍ਹਾਂ ਦੇ ਕਰਮਾਂ ਦੇ ਵਿੱਚ ਲੇਖ ਲਿਖਿਆ ਹੈ ਪ੍ਰਭੂ ਮਿਲਾਪ ਦਾ, ਉਹ ਨਹੀਂ ਮਿਟ ਸਕਦਾ ਜੀ।
ਬਿਨ ਹਰ ਨਾਮ ਨ ਛੁਟੀਐ, Gurumat ਮਿਲੈ ਮਿਲਾਏ।
ਹਰੀ ਨਾਮ ਤੋਂ ਬਿਨਾਂ ਨਹੀਂ ਛੁੱਟਿਆ ਜਾ ਸਕਦਾ, ਗੁਰੂ ਦੀ ਮੱਤ ਤੇ ਤੁਰ ਕੇ ਹੀ ਪ੍ਰਭੂ ਨੂੰ ਮਿਲਿਆ ਜਾ ਸਕਦਾ ਹੈ ਜੀ।
ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਨ।
ਹੇ ਭਾਈ, ਪ੍ਰਭੂ ਤੋਂ ਬਿਨਾਂ ਸੰਸਾਰ 'ਚ ਸਾਡਾ ਕੁਛ ਨਹੀਂ। ਇਹ ਤਨ ਤਨ ਮਨ ਸਭ ਕੁਛ ਪ੍ਰਭੂ ਦਾ ਹੈ ਜੀ।
ਹਉਮੈ ਮਮਤਾ ਜਲ ਬਲੋ, ਲੋਭ ਜਲੋ ਅਭਿਮਾਨ।
ਆਪਣੀ ਹਉਮੈ ਨੂੰ, ਮਮਤਾ ਨੂੰ, ਅਭਿਮਾਨ ਨੂੰ ਸਾੜ ਕੇ ਸੁਆਹ ਕਰ ਦਿਓ ਜੀ।
ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ।
ਨਾਨਕ ਸ਼ਬਦ ਦੀ ਵਿਚਾਰ ਕਰਕੇ ਹੀ ਗੁਣਾਂ ਦਾ ਖਜ਼ਾਨਾ ਮਿਲਦਾ ਹੈ ਜੀ।
ਸ੍ਰੀ ਰਾਗ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਦਾ ਸ਼ਬਦ ਆਰੰਭ ਹੋਣ ਲੱਗਾ ਹੈ ਜੀ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇ।
ਹੇ ਮੇਰੇ ਮਨ, ਪ੍ਰਭੂ ਨਾਲ ਐਵੇਂ ਦਾ ਪਿਆਰ ਪ੍ਰੇਮ ਪਾ ਜਿਵੇਂ ਇੱਕ ਕਮਲ ਦੇ ਫੁੱਲ ਦਾ ਪਾਣੀ ਦੇ ਨਾਲ ਹੈ ਜੀ।
ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ।
ਭਾਵੇਂ ਜਿੰਨੀਆਂ ਮਰਜ਼ੀਆਂ ਲਹਿਰਾਂ ਹੋਣ ਕਮਲ ਦੇ ਫੁੱਲ ਨੂੰ ਵੱਜਣ, ਪਰ ਉਹ ਆਪਣੇ ਜੋ ਪ੍ਰੇਮ ਹੈ ਪਾਣੀ ਦੇ ਨਾਲ ਉਹ ਨਹੀਂ ਛੱਡਦਾ ਜੀ।
ਜਲ ਮੈਂ ਜੀ ਉਪਾਏ ਕੈ, ਬਿਨ ਜਲ ਮਰਨ ਤਿਨੇਹ।
ਪ੍ਰਭੂ ਨੇ ਉਹ ਜਲ ਦੇ ਵਿੱਚ ਹੀ ਜੀਵਾਂ ਨੂੰ ਪੈਦਾ ਕੀਤਾ ਹੈ, ਜਲ ਤੋਂ ਬਿਨਾਂ ਜ਼ਿੰਦਗੀ ਨਹੀਂ ਹੈ ਜੀ।
ਮਨ ਰੇ ਕਿਉ ਛੂਟੈ ਬਿਨ ਪਿਆਰ।
ਹੇ ਮੇਰੇ ਮਨ, ਪ੍ਰਭੂ ਦੇ ਨਾਮ ਤੋਂ ਬਿਨਾਂ ਕਿਵੇਂ ਛੁੱਟ ਸਕਣਾ ਹੈ ਜੀ।
ਗੁਰਮੁਖ ਅੰਤਰ ਰਵ ਰਿਆ, ਬਖਸ਼ੇ ਭਗਤ ਭੰਡਾਰ।
ਗੁਰੂ ਦੇ ਸਨਮੁਖ ਹੋ ਕੇ ਹੀ ਪ੍ਰਭੂ ਹਿਰਦੇ 'ਚ ਵਸਦਾ ਹੈ ਅਤੇ ਭਗਤੀ ਦਾ ਭੰਡਾਰ ਬਖਸ਼ਦਾ ਹੈ ਜੀ।
ਰਹਾਉ।
ਇਹ ਰਹਾਉ ਦਾ ਬੰਸੀ ਜੀ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ।
ਹੇ ਮੇਰੇ ਮਨ, ਪ੍ਰਭੂ ਨਾਲ ਇਵੇਂ ਦੀ ਪ੍ਰੀਤ ਪਾ ਜਿਵੇਂ ਮਛਲੀ ਦੀ ਪਾਣੀ ਦੇ ਨਾਲ ਹੈ ਜੀ।
ਜਿਉ ਅਧਿ ਕਿਉ ਤੋ ਸੁਖ ਕਣੋ, ਮਨ ਤਨ ਸ਼ਾਂਤ ਸਰੀਰ।
ਜਿੰਨਾ ਜ਼ਿਆਦਾ ਪਾਣੀ ਹੋਏਗਾ ਓਨਾ ਜ਼ਿਆਦਾ ਮਛਲੀ ਨੂੰ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ ਜੀ।
ਬਿਨ ਜਲ ਘੜੀ ਨਾ ਜੀਵਈ, ਪ੍ਰਭ ਜਾਣੈ ਅਬ ਪੀਰ।
ਜਿਵੇਂ ਮਛਲੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਭਾਈ ਮਨੁੱਖ ਵੀ ਪ੍ਰਭੂ ਦੇ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਇਸ ਅੰਦਰ ਦੀ ਪੀੜ ਨੂੰ ਸਿਰਫ ਪਰਮਾਤਮਾ ਹੀ ਜਾਣਦਾ ਹੈ ਜੀ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤ੍ਰਿਕ ਮੇਹ।
ਹੇ ਮਨ, ਤੂੰ ਇਵੇਂ ਦੀ ਪ੍ਰੀਤ ਕਰ ਪਰਮਾਤਮਾ ਨਾਲ ਜਿਵੇਂ ਇੱਕ ਚਾਤ੍ਰਿਕ ਪੰਛੀ ਦੀ ਪਾਣੀ ਦੀ ਬੂੰਦ ਨਾਲ ਹੈ ਜੀ।
ਸਰ ਪਰ ਥਲ ਹਰੀਆਵਲੇ, ਇਕ ਬੂੰਦ ਨ ਪਵੀ ਕੇਹ।
ਭਾਵੇਂ ਜਿੰਨੇ ਮਰਜ਼ੀ ਸਾਗਰ ਸਮੁੰਦਰ ਭਰੇ ਹੋਣ, ਪਰ ਉਸ ਚਾਤ੍ਰਿਕ ਪੰਛੀ ਨੂੰ ਸਿਰਫ ਇੱਕ ਬਾਰਿਸ਼ ਦਾ ਜੋ ਕਣੀ ਹੈ, ਮੀਂਹ ਦੀ ਇੱਕ ਬੂੰਦ ਹੈ, ਉਸੇ ਨਾਲ ਹੀ ਪਿਆਰ ਰਹਿੰਦਾ ਹੈ ਜੀ।
ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ।
ਭਾਈ ਜਿਵੇਂ ਦੇ ਕਰਮ ਨੇ ਮਨੁੱਖ ਨੂੰ ਉਵੇਂ ਦਾ ਮਿਲਦਾ ਹੈ, ਕਿਉਂਕਿ ਕਰਤ ਜੋ ਮਨੁੱਖ ਨੇ ਜੋ ਕੀਤਾ ਹੈ ਉਹ ਕਿਰਤ ਦੇ ਅਨੁਸਾਰ ਹੀ ਸਿਰ ਤੇ ਸਰੀਰ ਤੇ ਲੇਖ ਲਿਖੇ ਜਾਂਦੇ ਹਨ ਜੀ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ।
ਇਹ ਮਨ, ਪ੍ਰਭੂ ਨਾਲ ਇਵੇਂ ਦੀ ਪ੍ਰੀਤ ਕਰ ਜਿਵੇਂ ਦੀ ਇੱਕ ਪਾਣੀ ਅਤੇ ਦੁੱਧ ਦੀ ਹੈ ਜੀ।
ਆਵਟਨ ਆਪੇ ਖਵੈ, ਦੁੱਧ ਕੋ ਖਪਣ ਨ ਦੇ।
ਜਦੋਂ ਦੁੱਧ ਨੂੰ ਉਬਾਲਾ ਦਿੱਤਾ ਜਾਂਦਾ ਹੈ, ਪਾਣੀ ਸੜ ਕੇ ਸੁਆਹ ਹੋ ਜਾਂਦਾ, ਲੇਕਿਨ ਦੁੱਧ ਨਹੀਂ ਸੜਦਾ ਜੀ।
ਆਪੇ ਮੇਲ ਵਿਛੁੰਨਿਆ, ਸੱਚ ਵਡਿਆਈ ਦੇ।
ਪ੍ਰਭੂ ਆਪ ਹੀ ਵਿਛੜਿਆਂ ਨੂੰ ਨਾਲ ਜੋੜਦਾ ਹੈ, ਆਪ ਹੀ ਵਡਿਆਈ ਬਖਸ਼ਦਾ ਹੈ ਜੀ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ।
ਇਹ ਮੇਰੇ ਮਨ, ਇਹੋ ਜਿਹੀ ਪ੍ਰੀਤ ਕਰ ਜਿਵੇਂ ਇੱਕ ਚਕਵੀ ਦੀ ਸੂਰਜ ਨਾਲ ਪ੍ਰੀਤ ਹੈ ਜੀ।
ਖਿਨ ਪਲ ਨੀਂਦ ਨ ਸੋਵਈ, ਜਾਣੈ ਦੂਰ ਹਜੂਰ।
ਉਹ ਇੱਕ ਪਲ ਵੀ ਨਹੀਂ ਸੌਂਦੀ ਉਸ ਵਿਛੋੜੇ ਦੇ ਵਿੱਚ। ਇਵੇਂ ਹੀ ਸਾਨੂੰ ਵੀ ਪ੍ਰਭੂ ਦੇ ਨਾਮ ਤੋਂ ਬਿਨਾਂ ਹੁਣ ਸੁੱਖ ਸ਼ਾਂਤ ਨਹੀਂ ਮਿਲਦਾ ਜੀ।
ਮਨਮੁਖ ਸੋਝੀ ਨਾ ਪਵੈ, ਗੁਰਮੁਖ ਸਦਾ ਹਜੂਰ।
ਜਿਹੜਾ ਮਨ ਪਿੱਛੇ ਤੁਰਦਾ ਉਹਨੂੰ ਸੋਝੀ ਨਹੀਂ ਮਿਲਦੀ। ਜਿਹੜਾ ਗੁਰਮੁਖ ਹੈ, ਭਾਵ ਗੁਰੂ ਦੇ ਰਾਹ ਤੇ ਤੁਰਦਾ, ਉਹਨੂੰ ਪ੍ਰਭੂ ਦੇ ਦਰ ਤੇ ਹਮੇਸ਼ਾ ਹਾਜ਼ਰ ਨਾਜ਼ਰ ਸਮਝ ਕੇ ਉਹਨੂੰ ਸੇਵਦਾ ਹੈ ਜੀ।
ਮਨਮੁਖ ਗਣਤ ਗਣਾਵਣੀ, ਕਰਤਾ ਕਰੇ ਸੋ ਹੋਏ।
ਜਿਹੜਾ ਮਨਮੁਖ ਜੀਵ ਹੈ, ਉਹ ਬਸ ਆਪਣੀਆਂ ਹੀ ਗਿਣਤੀਆਂ ਮਿੰਨਤੀਆਂ ਭਾਵ ਕਿ ਹਉਮੈ 'ਚ ਰਹਿੰਦਾ, ਪਰ ਇਹ ਨਹੀਂ ਸਮਝਦਾ ਕਿ ਸਿਰਫ ਪ੍ਰਭੂ ਹੀ ਕਰਨ ਵਾਲਾ ਹੈ ਜੀ।
ਤਾਂ ਕੀ ਕੀਮਤ ਨਾ ਪਵੈ, ਜੇ ਲੋਚੈ ਸਭ ਕੋਏ।
ਪ੍ਰਭੂ ਦੇ ਨਾਮ ਦੀ ਕੀਮਤ ਨਹੀਂ ਪੈ ਸਕਦੀ, ਭਾਵੇਂ ਮਨੁੱਖ ਜਿੰਨਾ ਮਰਜ਼ੀ ਲੋਚ ਲਵੇ ਜੀ।
Gurumat ਹੋਏ ਤਾਂ ਪਾਈਐ, ਸੱਚ ਮਿਲੈ ਸੁਖ ਹੋਏ।
ਗੁਰੂ ਦੇ ਦਰ ਤੇ ਰਿਆਂ ਹੀ ਮੱਤ ਮਿਲਦੀ ਹੈ, ਸੱਚੇ ਨਾਮ ਦੀ ਦਾਤ ਮਿਲਦੀ ਹੈ ਜੀ।
ਸੱਚਾ ਨੇਹੁ ਨ ਟੂਟਈ, ਜੇ ਸਤਿਗੁਰ ਭੇਟੈ ਸੋਏ।
ਜੇ ਸਤਿਗੁਰੂ ਜੀਵਾਂ ਨੂੰ ਆਪ ਨਾਲ ਮਿਲਾ ਲਵੇ ਤੇ ਉਹ ਸੱਚਾ ਪਿਆਰ ਨਹੀਂ ਮੁੱਕਦਾ ਜੀ।
ਗਿਆਨ ਪਦਾਰਥ ਪਾਈਐ, ਤ੍ਰਿਭਵਨ ਸੋਝੀ ਹੋਏ।
ਜੀ ਜਿਹੜੇ ਪ੍ਰਭੂ ਨੂੰ ਤਿੰਨਾਂ ਭਵਨਾਂ ਦੀ ਸੋਝੀ ਹੈ, ਉਸ ਪ੍ਰਭੂ ਦੀ ਦਾਤ ਫਿਰ ਗੁਰੂ ਦੇ ਸਨਮੁਖ ਹੋ ਕੇ ਮਿਲਦੀ ਹੈ, ਤਾਂ ਹੀ ਗਿਆਨ ਦਾ ਪਦਾਰਥ ਮਿਲਦਾ ਹੈ ਜੀ।
ਨਿਰਮਲ ਨਾਮ ਨ ਵਿਸਰੈ, ਜੇ ਗੁਣ ਕਾ ਗਾਹਕ ਹੋਏ।
ਜੇ ਕੋਈ ਮਨੁੱਖ ਗੁਣ ਖੱਟਣ ਦਾ ਗਾਹਕ ਹੋਵੇ ਤੇ ਉਹਨੂੰ ਪ੍ਰਭੂ ਦਾ ਨਿਰਮਲ ਨਾਮ ਨਹੀਂ ਭੁੱਲਦਾ ਜੀ।
ਖੇਲ ਗਏ ਸੇ ਪੰਖਣੂ, ਜੋ ਚੁਗਦੇ ਸਰਤਲ।
ਜਿਹੜੇ ਇਸ ਤਲ ਤੇ ਆ ਕੇ ਸੰਸਾਰ ਰੂਪੀ ਸਮੁੰਦਰ ਤੇ ਚੋਗ ਚੁਗਦੇ ਸਨ, ਜਿਹੜੇ ਪੰਛੀ ਪਤਾ ਨਹੀਂ ਕਿੱਥੇ ਗਏ ਜੀ।
ਘੜੀ ਕੇ ਮੋਹਤ ਕੇ ਚੱਲਣਾ, ਖੇਲਣ ਅੱਜ ਕੇ ਕੱਲ।
ਕੀ ਪਤਾ ਕਿਹੜੀ ਘੜੀ ਕਿਹੜੇ ਸਮੇਂ ਸੰਸਾਰ ਤੋਂ ਜਾਣਾ ਪੈ ਜੇ ਜੀ।
ਜਿਸ ਤੂੰ ਮਿਲੈ ਸੋ ਮਿਲੈ, ਜਾਏ ਸੱਚਾ ਪਿੜ ਮੱਲ।
ਪ੍ਰਭੂ, ਜਿਨ੍ਹਾਂ ਨੂੰ ਤੂੰ ਆਪਣੇ ਨਾਲ ਜੋੜਨਾ ਹੈ, ਉਹੀ ਤੈਨੂੰ ਤੇਰੇ ਨਾਲ ਜੁੜਦੇ ਨੇ, ਉਹਨਾਂ ਨੂੰ ਹੀ ਸੱਚਾ ਪਿੜ ਭਾਵ ਕੇ ਸੱਚੇ ਨਾਮ ਦੀ ਦਾਤ ਮਿਲਦੀ ਹੈ, ਤੇਰੇ ਦਰ ਤੇ ਸੱਚਾ ਪਿੜ ਮੱਲ ਲੈਂਦੇ ਹਨ ਜੀ।
ਬਿਨ ਗੁਰ ਪ੍ਰੀਤ ਨ ਊਪਜੈ, ਹਉਮੈ ਮੈਲ ਨ ਜਾਏ।
ਬਿਨਾਂ ਗੁਰੂ ਤੋਂ ਪ੍ਰੀਤੀ ਪੈਦਾ ਨਹੀਂ ਹੁੰਦੀ, ਨਾਮ ਤੋਂ ਬਿਨਾਂ ਹਉਮੈ ਦੀ ਮੈਲ ਲੱਗੀ ਰਹਿੰਦੀ ਹੈ ਜੀ।
ਸੋਹੰ ਆਪ ਪਛਾਣੀਐ, ਸ਼ਬਦ ਭੇਦ ਪਤੀਆਏ।
ਸ਼ਬਦ ਦੇ ਭੇਦ ਭਾਵ ਕਿ ਸ਼ਬਦ 'ਚ ਜੁੜ ਕੇ ਹੀ ਮਨੁੱਖ ਪਤੀਜਿਆ ਜਾਂਦਾ, ਜਿਹੜਾ ਪਤੀਜ ਲਵੇ ਉਹ ਪ੍ਰਭੂ ਦੀ ਪਛਾਣ ਕਰ ਲੈਂਦਾ ਹੈ ਜੀ।
ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਕਰਾਏ।
ਗੁਰੂ ਦੇ ਸਨਮੁਖ ਹੋ ਕੇ ਹੀ ਪਛਾਣ ਪੈਂਦੀ ਹੈ ਹਰੀ ਦੀ ਅਤੇ ਆਪਣੇ ਆਪ ਦੀ, ਹੋਰ ਹਰੀ ਤੋਂ ਬਿਨਾਂ ਕੌਣ ਕੀ ਕਰ ਸਕਦਾ ਹੈ ਜੀ।
ਮਿਲਿਆ ਕਾ ਕਿਆ ਮੇਲੀਐ, ਸ਼ਬਦ ਮਿਲੇ ਪਤੀਆਏ।
ਜਿਹੜੇ ਸ਼ਬਦ 'ਚ ਜੁੜੇ ਨੇ, ਪ੍ਰਭੂ ਦੇ ਨਾਮ 'ਚ ਰੰਗੇ ਨੇ, ਫਿਰ ਐਸੇ ਮਨੁੱਖ ਜਿਹੜੇ ਜੁੜੇ ਹੋਣ, ਫਿਰ ਕੋਈ ਵਿੱਥ ਨਹੀਂ ਰਹਿ ਜਾਂਦੀ ਕਿ ਇਹਨਾਂ ਦੀ ਵਿੱਥ ਖਤਮ ਕਰਕੇ ਹੋਰ ਨਾਲ ਜੋੜਿਆ ਜਾਵੇ ਜੀ।
ਮਨਮੁਖ ਸੋਝੀ ਨਾ ਪਵੈ, ਵਿਛੜ ਚੋਟਾਂ ਖਾਏ।
ਜਿਹੜਾ ਮਨ ਪਿੱਛੇ ਤੁਰਦਾ ਨੂੰ ਸੋਝੀ ਨਹੀਂ ਮਿਲਦੀ, ਉਹ ਸਿਰਫ ਚੋਟਾਂ ਖਾਂਦਾ ਹੈ ਜੀ।
ਨਾਨਕ ਦਰ ਕਰ ਏਕ ਹੈ, ਅਵਰ ਨ ਦੂਜੀ ਜਾਏ।
ਹੇ ਨਾਨਕ, ਪਰਮਾਤਮਾ ਦਾ ਦਰ ਕਰ ਇੱਕ ਹੈ, ਪ੍ਰਭੂ ਦੇ ਦਰ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ ਜੀ।
ਮਿਲਿਆ ਕਾ ਕਿਆ ਮੇਲੀਐ, ਸ਼ਬਦ ਮਿਲੇ ਪਤੀਆਏ। ਮਨ ਮੁਖ ਸੋਝੀ ਨਾ ਪਵੈ, ਵਿਛੜ ਚੋਟਾਂ ਖਾਏ। ਨਾਨਕ ਦਰ ਕਰ ਏਕ ਹੈ, ਅਵਰ ਨ ਦੂਜੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।